ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev ji charity trust Italy ਵਾਲੇ ਭੈਣ ਭਰਾਵਾਂ ਨੇ ਅੱਜ ਮੈਨੂੰ ਸ਼੍ਰੀ ਰਾਮ hospital ਜਲੰਧਰ ਭੇਜਿਆ ਸੀ। ਜੋ ਭੈਣ ਬਿਮਾਰ ਆ, ਇਹ ਉਹਨਾਂ ਦਾ ਪਰਿਵਾਰ ਆ ਤੇ ਭੈਣ ਬਿਮਾਰ ਹੈਗੀ ਆ, ਉਹਨਾਂ ਦੇ ਇਲਾਜ ਦੇ ਲਈ ਪੱਚੀ ਹਜ਼ਾਰ ਰੁਪਈਆ ਦੇ ਕੇ ਭੇਜਿਆ ਸੀ, ਜਿਹਦੇ ਵਿੱਚ ਪੰਦਰਾਂ ਹਜ਼ਾਰ ਰੁਪਈਆ ਆਈਸੀਯੂ ਦਾ ਦੇ ਚੁੱਕੀ ਆ ਔਰ ਦਸ ਹਜ਼ਾਰ ਰੁਪਈਆ ਜਿਹੜਾ ਹੈਗਾ ਆ, ਉਹ ਅਮਾਉਂਟ ਜਿਹੜੀ ਦਸ ਹਜ਼ਾਰ ਆ, ਉਹ ਇਹਨਾਂ ਦੇ ਮੈਡੀਸਨ ਦੇ ਜਿਹੜੀ ਪੈਂਡਿੰਗ ਸੀ, ਉਹ ਬਿੱਲ ਹੋਰ ਵੀ ਪੈਂਡਿੰਗ ਹੈਗਾ ਤੇ ਇਹ ਅਮਾਉਂਟ ਮੈਂ ਦੇ ਚੁੱਕੀ ਆ। ਸੋ ਇਸ ਪਰਿਵਾਰ ਦੀ ਮਦਦ ਕੀਤੀ ਹੈ Shri Guru Nanak Dev ji charity trust Italy ਵਾਲੇ ਭੈਣ ਭਰਾਵਾਂ ਨੇ। ਸਮੇਂ-ਸਮੇਂ ਦੇ ਨਾਲ ਉਹ ਹਰ ਜਗ੍ਹਾ ਤੇ ਜਿੱਥੇ ਵੀ ਕੋਈ ਜ਼ਰੂਰਤਮੰਦ ਹੁੰਦਾ, ਉਹਨਾਂ ਦੀ ਮਦਦ ਕਰਦੇ ਰਹੇ ਆ। ਮੈਂ ਤਹਿ ਦਿਲੋਂ ਉਹਨਾਂ ਦੀ ਧੰਨਵਾਦੀ ਆ। ਬਾਕੀ ਇਹ ਪਰਿਵਾਰ ਵੀ ਧੰਨਵਾਦ ਕਰਨਾ ਚਾਹੁੰਦਾ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਟਲੀ ਵਾਲੇ ਵੀਰਾਂ ਨੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ, ਪੱਚੀ ਹਜ਼ਾਰ ਰੁਪਏ ਦੀ ਅੱਜ ਹੈਲਪ ਭੇਜੀ ਆ ਤੇ ਉਹ ਕਹਿੰਦੇ ਸੀ ਵੀ ਚਲੋ ਤੁਹਾਨੂੰ ਅੱਗੇ ਵੀ ਹੋਰ ਪਾਵਾਂਗੇ, ਹੈਲਪ ਕਰਾਂਗੇ ਤੁਹਾਡੀ ਜਿੰਨੀ ਵੀ ਹੋਊਗੀ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।